ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਹਰਬਰਿੰਦਰ ਕੌਰ ਉਸਮਾ, ਹਲਕਾ ਤਰਨ ਤਾਰਨ ਦੇ ਜਿਮਨੀ ਜਿਹੜੀ ਚੋਣ ਹੋਣ ਜਾ ਰਹੀ ਹੈ, ਉਸ ਵਿੱਚ ਜਿਹੜਾ ਮੇਰਾ ਸਮੂਹ ਭਾਈਚਾਰਾ, ਉਹਦੇ ਵੱਲੋਂ ਮੈਨੂੰ ਨਵਾਜਿਆ ਗਿਆ ਹੈ ਕਿ ਮੈਂ ਹਲਕਾ ਤਰਨ ਤਾਰਨ ਦੀ ਜਿਮਨੀ ਚੋਣ ਲੜਾਂ। ਔਰ ਮੈਂ ਅੱਜ ਜਿਹੜੀ ਮੀਟਿੰਗ ਹੋਈ ਆ, ਇਹਦੇ ਵਿੱਚ ਆਈਆਂ ਹੋਈਆਂ ਸਮੂਹ ਵਾਲਮੀਕੀ ਮਜ਼੍ਹਬੀ ਸਿੱਖ ਜਥੇਬੰਦੀਆਂ ਦਾ ਦਿਲੋਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਪ੍ਰਣ ਲਿਆ ਕਿ ਅਸੀਂ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਮਿਸ਼ਨ ਵਿੱਚ ਜਿੱਤਣ ਵਿੱਚ ਜਿਹੜਾ ਸਹਿਯੋਗ ਦੇ ਰਹੇ ਨੇ। ਔਰ ਮੈਂ ਹਲਕਾ ਤਰਨਤਾਰਨ ਦੇ ਸਮੂਹ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਬੇਟੀ, ਤੁਹਾਡੇ ਸਮਾਜ ਦੀ ਭੈਣ, ਦਿਨ ਰਾਤ ਹਲਕਾ ਨਿਵਾਸੀਆਂ ਲਈ ਹਾਜ਼ਰ ਹਾਂ। ਔਰ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦੀ ਹਾਂ ਆਪਣੇ ਸਮੂਹ ਹਲਕਾ ਤਰਨਤਾਰਨ ਦੇ ਨਿਵਾਸੀਆਂ ਨੂੰ ਕਿ ਅਗਰ ਤੁਹਾਨੂੰ ਕੋਈ ਵੀ ਦਿਨ ਰਾਤ ਕੋਈ ਪ੍ਰੋਬਲਮ ਆਉਂਦੀ ਹੈ ਤੇ ਮੈਂ ਦਿਨ ਰਾਤ ਤੁਹਾਡੇ ਲਈ ਹਾਜ਼ਰ ਹਾਂ। ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ 99155 75768 ਤੇ। ਕੋਈ ਵੀ ਮੁਸ਼ਕਲ ਆ ਰਹੀ ਹੈ ਹਲਕਾ ਦੇ ਵਿੱਚ, ਧੀ ਨੂੰ, ਭੈਣ ਨੂੰ, ਕਿਸੇ ਵੀ ਗਰੀਬ ਸਮਾਜ ਨੂੰ, ਕਿਸੇ ਵੀ ਸਾਡੇ ਸਮੂਹ ਇਲਾਕਾ ਨਿਵਾਸੀਆਂ ਦੇ ਪਰਿਵਾਰਾਂ ਨੂੰ, ਤਾਂ ਮੈਨੂੰ ਕਾਲ ਕਰਕੇ ਮੇਰੀ ਹੈਲਪ ਲੈ ਸਕਦੇ ਨੇ। ਸੋ ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।